ਇਹ ਲੋਕ ਕੌਣ ਨੇ ਜਿਹੜੇ ਤੁਹਾਡੇ ਰਸਤੇ ਤੇ ਕੰਡੇ ਲੱਗਦੇ ਤੁਹਾਨੂੰ?
ਨਹੀਂ, ਮੇਰਾ ਕੋਈ ਰਸਤਾ ਨਹੀਂ ਹੈ।
ਰਸਤਾ ਤਾਂ ਹੈਗਾ, ਸੰਘਰਸ਼ ਦਾ ਰਸਤਾ ਤਾਂ ਮੰਨੋਗੇ ਹੀ ਨਹੀਂ?
ਨਹੀਂ, ਰਸਤਾ ਮੇਰਾ ਉਹੀ ਆ ਜਿਹੜਾ ਸਰਬੱਤ ਦੇ ਭਲੇ ਦਾ ਰਸਤਾ। ਰਸਤਾ ਮੇਰਾ ਉਹੀ ਆ ਜਿਹੜਾ ਤੁਸੀਂ ਵੀ ਚਾਹੁੰਦੇ ਹੋ ਤੇ ਮੈਂ ਵੀ ਚਾਹੁੰਦਾ, ਸਾਡੇ ਪੰਜਾਬ ਦਾ ਕੁਝ ਹੋ ਜੇ, ਸਾਡੇ ਧਰਤੀ ਦਾ ਕੁਝ ਹੋ ਜੇ। ਹੁਣ ਲੋਕ ਉਹਨਾਂ ਨੇ ਬਹੁਤ ਸਫ਼ਰ ਕਰ ਲਿਆ ਸੀ, ਬਹੁਤ ਭੁਗਤ ਲਿਆ, ਬਹੁਤ ਅਸੀਂ ਲੜ ਲਏ ਆਪਸ 'ਚ, ਜਾਤ ਪਾਤ ਤੇ ਲੜ ਲਏ, ਵਿਚਾਰਧਾਰਾਵਾਂ ਤੇ ਲੜ ਲਏ। ਮੈਂ ਤਾਂ ਆਪਦੀ ਧਰਤੀ ਲਈ, ਆਪਦੇ ਲੋਕਾਂ ਲਈ ਲੜੀ ਆ ਨਾ। ਮੇਰੀ ਵਫਾਦਾਰੀ ਮੇਰੇ ਲੋਕਾਂ ਨਾਲ ਆ, ਮੇਰੀ ਧਰਤੀ ਨਾਲ ਆ। ਉਦੋਂ ਬਾਅਦ ਕੋਈ ਵਰਗ, ਉਦੋਂ ਬਾਅਦ ਕੋਈ ਬੰਦਾ ਆਉਂਦਾ। ਹੁਣ ਕੋਈ ਕੀ ਕਹਿੰਦਾ, ਇਹ ਕੋਈ ਬਾਹਲੀ ਮਾਇਨੇ ਨਹੀਂ ਰੱਖਦਾ, ਪਰ ਪੁਰਾਣੇ ਸਿਸਟਮ ਨੂੰ ਚੁਣੌਤੀ ਦੇਣੀ ਪਊਗੀ, ਸਪਸ਼ਟਤਾ ਰੱਖਣੀ ਪਊਗੀ। ਜੇ ਅਸੀਂ ਪੁਰਾਣੇ ਰੀਤਾਂ ਰਿਵਾਜਾਂ ਜਾਂ ਉਹ ਸਿਸਟਮ ਨੂੰ ਚੁਣੌਤੀ ਨਹੀਂ ਦੇਵਾਂਗੇ ਨਾ, ਨਿਕਲਣਾ ਇਸ ਸੰਘਰਸ਼ ਚੋਂ ਵੀ ਕੁਛ ਨਹੀਂ। ਮੈਂ ਇਹ ਨਹੀਂ ਕਹਿੰਦਾ ਰੇਲਾਂ ਨਾ ਰੋਕੋ, ਮੈਂ ਇਹ ਨਹੀਂ ਕਹਿੰਦਾ ਤੁਸੀਂ ਆਪਦੇ ਪ੍ਰੋਟੈਸਟ ਨਾ ਕਰੋ, ਮੈਂ ਇਹ ਕਹਿੰਦਾ ਕੋਈ ਸਿਸਟਮ ਇਹੋ ਜਿਹਾ ਪੈਦਾ ਕਰੋ ਜਿੱਥੇ ਅਸਲ ਤੌਰ ਤੇ ਲੋਕਾਂ ਦਾ ਭਲਾ ਹੋ ਸਕੇ। ਜੇ ਪੁਰਾਣੇ ਸਿਸਟਮ ਨੇ ਲੋਕਾਂ ਦਾ ਭਲਾ ਨਹੀਂ ਕੀਤਾ, ਲੋਕਾਂ ਦਾ ਸ਼ੋਸ਼ਣ ਕੀਤਾ, ਲੋਕਾਂ 'ਚ ਵੰਡ, ਦਰਜਾ ਬਦਰਜੀ, ਊਚ ਨੀਚਤਾ ਪਾਤੀ, ਕਿਸਾਨ ਖੁਦਕੁਸ਼ੀਆਂ ਕਰਨ ਲੱਗ ਗਏ। ਪਹਿਲਾਂ ਏਕਮਕਾਰ ਵਾਹਿਆ, ਉਹ ਤੋਂ ਬਾਅਦ ਲਿਖੀ, ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆਂ ਨਹੀਂ ਭੁਰਦੀ, ਹਰ ਜ਼ਖਮੀ ਮੱਥਾ ਨਹੀਂ ਝੁਕਦਾ, ਬੰਨ੍ਹ ਲਾਇਆਂ ਹਰ ਛੱਲ ਨਹੀਂ ਰੁਕਦੀ।